ਸਤਿ ਸ਼੍ਰੀ ਅਕਾਲ ਜੀ, Canada news bulletin ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਸ਼ਿਤਾ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰਾਂਗੇ ਅੱਜ ਦੀਆਂ ਮੁੱਖ ਹੈਡਲਾਈਨਸ। Ontario ਪ੍ਰਾਂਤ ਪੁਲਿਸ ਲੋਕਾਂ ਨੂੰ ਦੋਸਤਾਨਾ ਅਪੀਲ ਕਰਦੀ ਦਿਖਾਈ ਦਿੱਤੀ ਹੈ। ਸਰਦੀਆਂ ਵਿੱਚ ਬਰਫ਼ਬਾਰੀ ਦੇ ਸਮੇਂ ਸੜਕਾਂ ਅਤੇ ਮੌਸਮ ਦੇ ਹਾਲਾਤਾਂ ਦੇ ਮੁਤਾਬਿਕ ਹੌਲੀ ਗੱਡੀ ਚਲਾਓ। ਬ੍ਰਿਟਿਸ਼ ਕੋਲੰਬੀਆ ਦਾ ਆਦਮੀ ਜਾਨਵਰਾਂ ਦੀ ਬੁਰੀ ਹਾਲਤ ਦੇ ਕਾਰਨ ਸਦਾ ਲਈ ਪਾਲਤੂ ਜਾਨਵਰ ਰੱਖਣ ਲਈ ਰੋਕਿਆ ਗਿਆ। ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਲਾਲ ਟਾਈ ਪਾਈ ਅਤੇ ਮਜ਼ਾਕੀਆ ਗੱਲਾਂ ਕਰਕੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨਾਲ ਚੰਗਾ ਰਿਸ਼ਤਾ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਹੁਣ ਖਬਰਾਂ ਵਿਸਥਾਰ ਨਾਲ। Ontario ਪ੍ਰਾਂਤ ਪੁਲਿਸ ਵੱਲੋਂ ਲੋਕਾਂ ਨੂੰ ਦੋਸਤਾਨਾ ਅਪੀਲ ਕਰ ਰਹੀ ਹੈ। ਸੜਕਾਂ ਅਤੇ ਮੌਸਮ ਦੇ ਹਾਲਾਤਾਂ ਦੇ ਮੁਤਾਬਿਕ ਹੌਲੀ ਚੱਲੋ। ਬੇਧਿਆਨੀ ਨਾਲ ਤੇਜ਼ੀ ਕਰਨ ਨਾਲ ਤੁਸੀਂ ਆਪਣੇ ਦੇ ਨਾਲ-ਨਾਲ ਹੋਰਾਂ ਦੀ ਵੀ ਜਾਨ ਖਤਰੇ ਵਿੱਚ ਪਾਉਂਦੇ ਹੋ। ਇਸ ਲਈ ਬਰਫ਼ਬਾਰੀ ਦਰਮਿਆਨ ਸਾਵਧਾਨ ਰਹੋ। ਸਰਦੀਆਂ ਦਾ ਮੌਸਮ ਸ਼ੁਰੂ ਹੈ ਅਤੇ ਸੜਕਾਂ ਤੇ ਬਰਫ਼ ਤੇ ਪੁੱਡ ਬਣਨ ਦੇ ਕਾਰਨ ਹਾਦਸਿਆਂ ਦਾ ਵੀ ਖਤਰਾ ਵੱਧ ਗਿਆ। ਇਸ ਕਰਕੇ Ontario ਪ੍ਰਾਂਤ ਦੀ ਪੁਲਿਸ ਵੱਲੋਂ ਡਰਾਈਵਰਾਂ ਨੂੰ ਇੱਕ ਸਿੱਧਾ ਅਹਿਮ ਸੁਨੇਹਾ ਦਿੱਤਾ ਗਿਆ। ਜਦੋਂ ਬਰਫ਼ ਵੇਖੋ ਤਾਂ ਹੌਲੀ ਚੱਲੋ। ਡਰਾਈਵਿੰਗ ਦੇ ਵੇਲੇ ਮੌਸਮ ਅਤੇ ਸੜਕਾਂ ਦੀ ਹਾਲਤ ਦੇ ਮੁਤਾਬਕ ਆਪਣੀ ਗਤੀ ਨੂੰ ਘਟਾ ਕੇ ਰੱਖੋ ਅਤੇ ਕਈ ਵਾਰ ਲੋਕ ਜਲਦੀ ਅਤੇ ਤੇਜ਼ ਕਾਰ ਚਲਾਉਣ ਦੇ ਕਾਰਨ ਕਈਆਂ ਦਾ ਨੁਕਸਾਨ ਕਰ ਬੈਠਦੇ ਆ, ਪਰ ਇਹ ਇੱਕ ਪਲ ਦੀ ਲਾਪਰਵਾਹੀ ਆਪਣੇ ਨਾਲ-ਨਾਲ ਹੋਰ ਲੋਕਾਂ ਦੀ ਜਾਨ ਨੂੰ ਵੀ ਖਤਰਾ ਬਣਾ ਸਕਦੀ ਹੈ। ਇਸ ਲਈ ਸਰਦੀਆਂ ਵਿੱਚ ਗੱਡੀ ਚਲਾਉਂਦੇ ਸਮੇਂ ਵਧੇਰੇ ਸਾਵਧਾਨ ਰਹੋ, ਵਾਹਨਾਂ ਵਿੱਚ ਦੂਰੀ ਬਣਾ ਕੇ ਰੱਖੋ ਅਤੇ ਬ੍ਰੇਕ ਨੂੰ ਹੌਲੀ-ਹੌਲੀ ਲਾਓ। ਯਾਦ ਰੱਖੋ, ਬਰਫ਼ ਵਾਲੀਆਂ ਸੜਕਾਂ ਤੇ ਸਿਰਫ ਇੱਕ ਹੀ ਨਿਯਮ ਹੈ, ਹੌਲੀ ਚੱਲੋ ਤੇ ਸੁਰੱਖਿਅਤ ਚੱਲੋ। ਆਪਣੀ ਤੇ ਹੋਰਾਂ ਦੀ ਸੁਰੱਖਿਆ ਤੁਹਾਡੇ ਆਪਣੇ ਹੱਥ ਵਿੱਚ ਹੈ। ਇਸ ਲਈ ਸਾਵਧਾਨੀ ਨਾਲ ਡਰਾਈਵਿੰਗ ਕਰੋ ਅਤੇ ਸੁਰੱਖਿਅਤ ਤਰੀਕੇ ਨਾਲ ਆਪਣੀ ਮੰਜ਼ਿਲ ਤੱਕ ਪਹੁੰਚੋ।
Hi everyone, it's Sergeant Ed Sanchuk with West Region OPP Headquarters. When you see snow, go slow. So the OPP is urging every driver to please take your foot off that gas pedal, drive according to the road and weather conditions, get to where you're going safely, but more importantly, get home safely to your family. Unfortunately, I'm seeing drivers operate their vehicles like it's a hot, sunny day. The roads are slick and slippery, and in some communities, snow covered right now, so we're just asking people to use some common sense. If you are operating your vehicle, please leave enough time, room, and distance between you and other motorists on our roadways. Clear off your entire vehicle, headlights, rear lights, turn your entire headlighting system on, pack an ample supply of patience, and just take your time to get to where you're going safely. There's really no winter secret to driving. You know what? It really comes down to the fact that it's called common sense. Winter tires can only do so much. The rest lies in your hand, your head, and in your foot. So focus 100% on your driving, keep your hands on the wheel, and keep your foot off that gas pedal.
There's really no reason to speed whatsoever. And unfortunately, we don't want to be knocking on your door saying that something has happened to you, either you've been injured or, even worse yet, that a loved one's deceased. It's the last thing that we ever want to do. So from OPP family to yours, let's make sure we get to where we're going safely, but more importantly, let's all make sure we get home safely to our family members. Please make sure you take care, stay safe, get home safe to your family.
British Columbia ਵਿੱਚ ਇੱਕ ਆਦਮੀ ਨੂੰ ਜ਼ਿੰਦਗੀ ਭਰ ਲਈ ਪਾਲਤੂ ਜਾਨਵਰ ਰੱਖਣ ਤੇ ਪਾਬੰਦੀ ਲਾ ਦਿੱਤੀ ਗਈ ਹੈ, ਕਿਉਂਕਿ ਉਸ ਦਾ ਕੁੱਤਾ ਬਹੁਤ ਹੀ ਬੁਰੀ ਅਤੇ ਅਣਸਹਾਈ ਹਾਲਤ ਵਿੱਚ ਮਿਲਿਆ ਸੀ। ਅਧਿਕਾਰੀਆਂ ਨੇ ਕਿਹਾ ਹੈ ਕਿ ਕੁੱਤੇ ਦੀ ਦੇਖਭਾਲ ਬਿਲਕੁਲ ਨਹੀਂ ਕੀਤੀ ਜਾ ਰਹੀ ਸੀ, ਉਸ ਦੀ ਹਾਲਤ ਨਰਕ ਵਰਗੀ ਸੀ। ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਪ੍ਰਾਂਤ ਵਿੱਚ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਆਦਮੀ ਨੂੰ ਜ਼ਿੰਦਗੀ ਭਰ ਲਈ ਇੱਕ ਵੀ ਪਾਲਤੂ ਜਾਨਵਰ ਰੱਖਣ ਲਈ ਰੋਕ ਲਾ ਦਿੱਤੀ ਗਈ ਹੈ। ਇਹ ਕਾਰਵਾਈ ਤਦ ਕੀਤੀ ਗਈ ਜਦੋਂ ਅਧਿਕਾਰੀਆਂ ਨੇ ਉਸ ਦੇ ਘਰ ਇੱਕ ਕੁੱਤਾ ਬਹੁਤ ਬੁਰੀ ਹਾਲਤ ਵਿੱਚ ਦੇਖਿਆ। ਦੁਖਦਾਈ ਅਤੇ ਅਸਥਾਈ ਹਾਲਤ ਵਿੱਚ ਇਹ ਕੁੱਤਾ, ਰਿਪੋਰਟਾਂ ਦੇ ਮੁਤਾਬਿਕ ਪਤਾ ਲੱਗਿਆ ਹੈ ਕਿ ਦੇਖਭਾਲ ਬਿਲਕੁਲ ਨਹੀਂ ਕੀਤੀ ਜਾ ਰਹੀ ਸੀ। ਉਹ ਬਹੁਤ ਕਮਜ਼ੋਰ ਸੀ। ਮੈਲ ਧੂਲ ਵਿੱਚ ਲਿਪਟਿਆ ਹੋਇਆ ਇਹ ਕੁੱਤਾ, ਜਿਸ ਦੀ ਹਾਲਤ ਬਹੁਤ ਬੁਰੀ ਸੀ ਅਤੇ ਉਸ ਦੀ ਤਬੀਅਤ ਵੀ ਬਹੁਤ ਜ਼ਿਆਦਾ ਖਰਾਬ ਸੀ। ਇਹ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਪਸ਼ੂ ਸੰਰਖਣ ਅਧਿਕਾਰੀਆਂ ਨੇ ਤੁਰੰਤ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਕੇਸ ਕੋਰਟ ਤੱਕ ਪਹੁੰਚਿਆ। ਕੋਰਟ ਨੇ ਸਖਤ ਫੈਸਲਾ ਸੁਣਾ ਕੇ ਕਿਹਾ ਹੈ ਕਿ ਜਿਹੜਾ ਵਿਅਕਤੀ ਜਾਨਵਰਾਂ ਨਾਲ ਇੰਨੀ ਜ਼ਿਆਦਾ ਬੇਰਹਿਮੀ ਕਰ ਸਕਦਾ ਹੈ, ਉਹ ਅੱਗੇ ਵੀ ਕਿਸੇ ਹੋਰ ਜਾਨਵਰ ਲਈ ਖਤਰਾ ਬਣ ਸਕਦਾ ਹੈ। ਇਸ ਲਈ ਉਸ ਨੂੰ ਸਦਾ ਲਈ ਪਾਲਤੂ ਜਾਨਵਰ ਰੱਖਣ ਤੋਂ ਬੈਨ ਕਰ ਦਿੱਤਾ ਗਿਆ। ਪਸ਼ੂ ਸੁਰੱਖਿਆ ਗਰੁੱਪਾਂ ਨੇ ਇਸ ਫੈਸਲੇ ਦਾ ਸਵਾਗਤ ਕੀਤਾ ਹੈ ਅਤੇ ਕਿਹਾ ਹੈ ਕਿ ਇਹ ਕਦਮ ਹੋਰ ਲੋਕਾਂ ਲਈ ਵੀ ਇੱਕ ਸਖਤ ਸੁਨੇਹਾ ਹੋ ਸਕਦਾ ਹੈ ਕਿ ਜਾਨਵਰਾਂ ਨਾਲ ਦੁੱਖ ਤਕਲੀਫ ਕਰਨਾ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਹ ਮਾਮਲਾ ਸਾਨੂੰ ਯਾਦ ਦਿਵਾਉਂਦਾ ਹੈ ਕਿ ਜਾਨਵਰਾਂ ਵਿੱਚ ਵੀ ਭਾਵਨਾਵਾਂ ਹੈ ਤੇ ਉਹ ਵੀ ਇੱਕ ਐਸਾ ਜੀਵ ਹੈ ਜਿਸ ਨੂੰ ਦੁੱਖ ਮਹਿਸੂਸ ਹੁੰਦਾ ਹੈ। ਉਹਨਾਂ ਦੀ ਦੇਖਭਾਲ ਕਰਨਾ ਸਾਡੀ ਮਹੱਤਵਪੂਰਨ ਜ਼ਿੰਮੇਵਾਰੀ ਹੈ। ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨਾਲ ਸਹੀ ਰਿਸ਼ਤਾ ਬਣਾਉਣ ਲਈ ਲਾਲ ਟਾਈ ਪਾਈ ਅਤੇ ਕੁਝ ਮਜ਼ਾਕੀਆ ਗੱਲਾਂ ਵੀ ਕੀਤੀਆਂ। ਇਹ ਕੋਸ਼ਿਸ਼ ਇਸ ਲਈ ਕੀਤੀ ਗਈ ਹੈ ਤਾਂ ਕਿ ਦੋਹਾਂ ਦੇਸ਼ਾਂ ਦੇ ਨੇਤਾਵਾਂ ਦੇ ਵਿਚਕਾਰ ਸਹਿਯੋਗ ਅਤੇ ਮਿਹਰਬਾਨੀ ਵਾਲਾ ਮਾਹੌਲ ਬਣਾਇਆ ਜਾ ਸਕੇ। ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨਾਲ ਆਪਣੇ ਰਿਸ਼ਤਿਆਂ ਨੂੰ ਮਜ਼ਬੂਤ ਬਣਾਉਣ ਲਈ ਖਾਸ ਕੋਸ਼ਿਸ਼ ਕੀਤੀ ਹੈ। ਇਸ ਦੌਰਾਨ ਪ੍ਰਧਾਨ ਮੰਤਰੀ ਨੇ ਲਾਲ ਟਾਈ ਪਾਈ ਅਤੇ ਕੁਝ ਮਜ਼ਾਕੀਆ ਗੱਲਾਂ ਵੀ ਕੀਤੀਆਂ, ਜੋ ਕਿ ਟਰੰਪ ਦੀਆਂ ਪਸੰਦੀਦਾ ਅਤੇ ਅੰਦਾਜ਼ ਨੂੰ ਧਿਆਨ ਵਿੱਚ ਰੱਖ ਕੇ ਕੀਤੀਆਂ ਗਈਆਂ। ਇਹ ਸਿਰਫ ਇੱਕ ਸਧਾਰਨ ਸਟਾਈਲ ਦੀ ਕੋਸ਼ਿਸ਼ ਹੀ ਨਹੀਂ ਸੀ, ਬਲਕਿ ਦੋਹਾਂ ਦੇਸ਼ਾਂ ਵਿੱਚ ਮਿਹਰਬਾਨੀ, ਸਹਿਯੋਗ ਅਤੇ ਚੰਗੇ ਰਿਸ਼ਤੇ ਬਣਾਉਣ ਦਾ ਉਦੇਸ਼ ਸੀ। ਅਜਿਹੇ ਮੌਕੇ ਤੇ ਹਾਸੇ ਮਜ਼ਾਕ ਅਤੇ ਛੋਟੀਆਂ ਸੰਜੀਵਨ ਭਰੀਆਂ ਗੱਲਾਂ ਕਈ ਵਾਰੀ ਵੱਡੇ ਡਿਪਲੋਮੈਟਿਕ ਸੰਦੇਸ਼ ਦਿੰਦੀਆਂ ਹਨ। ਪ੍ਰਧਾਨ ਮੰਤਰੀ ਦੀ ਇਹ ਯੋਜਨਾ ਦਿਖਾਉਂਦੀ ਹੈ ਕਿ ਕਈ ਵਾਰੀ ਨੇਤਾ ਸਿਰਫ ਗੰਭੀਰਤਾ ਨਾਲ ਹੀ ਨਹੀਂ, ਬਲਕਿ ਸਧਾਰਨ ਅਤੇ ਦੋਸਤਾਨਾ ਅੰਦਾਜ਼ ਨਾਲ ਵੀ ਸੰਬੰਧ ਮਜ਼ਬੂਤ ਕਰ ਸਕਦੇ ਹਨ। ਇਹ ਤਰੀਕੇ ਨਾਲ ਕੈਨੇਡਾ ਅਤੇ ਅਮਰੀਕਾ ਦੇ ਨੇਤਾਵਾਂ ਵਿਚਕਾਰ ਸਹਿਯੋਗ ਅਤੇ ਭਰੋਸੇ ਵਾਲਾ ਮਾਹੌਲ ਬਣੇਗਾ।
ਅਤੇ ਜੋ ਦੋਹਾਂ ਦੇਸ਼ਾਂ ਲਈ ਫਾਇਦੇਮੰਦ ਵੀ ਹੋਵੇਗਾ। ਕੈਨੇਡਾ ਦੀ ਫਰਸਟ ਨੇਸ਼ਨਸ ਨੇ ਕੈਨੇਡਾ ਅਤੇ ਅਲਬਰਟਾ ਦੇ ਪਾਈਪਲਾਈਨ ਸੌਦੇ ਨੂੰ ਰੱਦ ਕਰਨ ਦੀ ਮੰਗ ਕੀਤੀ ਹੈ। ਉਹ ਕਹਿੰਦੇ ਹਨ ਕਿ ਇਹ ਸੌਦਾ ਜ਼ਮੀਨ ਅਤੇ ਸਿਹਤ ਲਈ ਖਤਰਾ ਹੈ। ਫਰਸਟ ਨੇਸ਼ਨ ਚਾਹੁੰਦੀ ਹੈ ਕਿ ਸਰਕਾਰ ਪਹਿਲਾਂ ਲੋਕਾਂ ਨਾਲ ਗੱਲ ਕਰੇ ਅਤੇ ਫੈਸਲੇ ਨੂੰ ਧਿਆਨ ਨਾਲ ਲਵੇ, ਤਾਂ ਜੋ ਪਾਈਪਲਾਈਨ ਨਾਲ ਹੋਣ ਵਾਲੇ ਨੁਕਸਾਨਾਂ ਤੋਂ ਰੋਕਿਆ ਜਾ ਸਕੇ। ਕੈਨੇਡਾ ਵਿੱਚ ਫਰਸਟ ਨੇਸ਼ਨਸ ਦੀ ਸੰਸਥਾ ਨੇ ਕੈਨੇਡਾ ਅਤੇ ਅਲਬਰਟਾ ਦਰਮਿਆਨ ਪਾਈਪਲਾਈਨ ਸੌਦੇ ਨੂੰ ਰੱਦ ਕਰਨ ਦੀ ਮੰਗ ਕੀਤੀ ਹੈ। ਉਹ ਕਹਿੰਦੇ ਹੈ ਕਿ ਇਹ ਸੌਦਾ ਸਿਰਫ ਕਾਰੋਬਾਰੀ ਜਾਂ ਪੈਸਿਆਂ ਲਈ ਹੀ ਨਹੀਂ, ਬਲਕਿ ਇਸ ਨਾਲ ਜ਼ਮੀਨ, ਵਾਤਾਵਰਣ, ਨਦੀਆਂ ਅਤੇ ਸਥਾਨਕ ਲੋਕਾਂ ਦੀ ਸਿਹਤ ਤੇ ਵੀ ਗੰਭੀਰ ਨੁਕਸਾਨ ਹੋ ਸਕਦਾ ਹੈ। ਫਰਸਟ ਨੇਸ਼ਨ ਚਾਹੁੰਦਾ ਹੈ ਕਿ ਸਰਕਾਰ ਪਹਿਲਾਂ ਲੋਕਾਂ ਨਾਲ ਗੱਲਬਾਤ ਕਰੇ, ਉਹਨਾਂ ਦੀ ਰਾਏ ਸੁਣੇ ਅਤੇ ਸਲਾਹ ਮਸ਼ਵਰਾ ਕਰਕੇ ਕੋਈ ਫੈਸਲਾ ਲਵੇ। ਉਹ ਇਸ ਗੱਲ ਤੇ ਜ਼ੋਰ ਦੇ ਰਿਹਾ ਹੈ ਕਿ ਪਾਈਪਲਾਈਨ ਬਣਾਉਣ ਨਾਲ ਉਹ ਇਸ ਗੱਲ ਤੇ ਜ਼ੋਰ ਦੇ ਰਹੇ ਹਨ ਕਿ ਪਾਈਪਲਾਈਨ ਬਣਾਉਣ ਨਾਲ ਹੋਣ ਵਾਲੇ ਨੁਕਸਾਨ, ਜਿਵੇਂ ਕਿ ਪ੍ਰਦੂਸ਼ਣ, ਜੰਗਲਾਂ ਨੂੰ ਨੁਕਸਾਨ ਪਹੁੰਚਾਉਣਾ ਅਤੇ ਪਾਣੀ ਦੇ ਸਰੋਤਾਂ ਨੂੰ ਖਤਰਨਾਕ ਹੋਣਾ ਅਤੇ ਪਾਣੀ ਦੇ ਸਰੋਤਾਂ ਨੂੰ ਖਤਰਾ ਹੋਣਾ, ਇਸ ਨੂੰ ਰੋਕਣ ਲਈ ਸਾਵਧਾਨੀ ਨਾਲ ਚੱਲਣਾ ਬਹੁਤ ਜ਼ਰੂਰੀ ਹੈ। ਫਰਸਟ ਨੇਸ਼ਨਸ ਦੀ ਸੰਸਥਾ ਵੀ ਇਹ ਕਹਿ ਰਹੀ ਹੈ ਕਿ ਸਿਰਫ ਸਰਕਾਰੀ ਅਧਿਕਾਰੀਆਂ ਦੇ ਫੈਸਲੇ ਨਹੀਂ, ਬਲਕਿ ਸਥਾਨਕ ਲੋਕਾਂ ਦੀ ਸਲਾਹ ਵੀ ਲੈਣੀ ਬਹੁਤ ਜ਼ਰੂਰੀ ਹੈ। ਇਸ ਤਰੀਕੇ ਨਾਲ ਕਿ ਲੋਕਾਂ ਅਤੇ ਵਾਤਾਵਰਣ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕਦਾ ਹੈ ਅਤੇ ਪਾਈਪਲਾਈਨ ਕਾਰਜ ਦੌਰਾਨ ਹੋਣ ਵਾਲੇ ਨੁਕਸਾਨ ਦੇ ਸਿਰਫ ਆਰਥਿਕ ਪ੍ਰਭਾਵ ਹੀ ਨਹੀਂ ਹੁੰਦੇ, ਬਲਕਿ ਲੋਕਾਂ ਦੀ ਜ਼ਿੰਦਗੀ, ਜਾਨਵਰਾਂ ਦੀ ਸੁਰੱਖਿਆ ਅਤੇ ਕੁਦਰਤੀ ਵਾਤਾਵਰਣ ਤੇ ਵੀ ਬੁਰਾ ਪ੍ਰਭਾਵ ਪੈ ਸਕਦਾ ਹੈ। ਇਸ ਲਈ ਫਰਸਟ ਨੇਸ਼ਨ ਸਰਕਾਰ ਨੂੰ ਯਾਦ ਦਿਵਾ ਰਿਹਾ ਹੈ ਕਿ ਜ਼ਮੀਨ ਅਤੇ ਲੋਕਾਂ ਦੀ ਸੁਰੱਖਿਆ ਸਭ ਤੋਂ ਪਹਿਲਾਂ ਆਉਂਦੀ ਹੈ ਅਤੇ ਕੋਈ ਵੀ ਫੈਸਲਾ ਧਿਆਨ ਨਾਲ, ਸਲਾਹ ਮਸ਼ਵਰੇ ਨਾਲ ਅਤੇ ਲੰਬੇ ਸਮੇਂ ਦੇ ਪ੍ਰਭਾਵ ਨੂੰ ਦੇਖ ਕੇ ਹੀ ਕੀਤਾ ਜਾਵੇ। ਉਹ ਇਹ ਵੀ ਕਹਿ ਰਿਹਾ ਹੈ ਕਿ ਅਜਿਹੇ ਪ੍ਰੋਜੈਕਟਾਂ ਨੂੰ ਰੋਕਣ ਨਾਲ ਨਾ ਸਿਰਫ ਲੋਕਾਂ ਦੀ ਸੁਰੱਖਿਆ ਹੋਵੇਗੀ, ਬਲਕਿ ਵਾਤਾਵਰਣ ਸੰਭਾਲਣ ਵਿੱਚ ਵੀ ਮਦਦ ਮਿਲੇਗੀ। ਇਸ ਤਰ੍ਹਾਂ ਇਹ ਮਾਮਲਾ ਸਿਰਫ ਆਰਥਿਕ ਜਾਂ ਕਾਰੋਬਾਰੀ ਮੁੱਦਾ ਹੀ ਨਹੀਂ, ਬਲਕਿ ਲੋਕਾਂ, ਕੁਦਰਤ ਅਤੇ ਭਵਿੱਖ ਵਿੱਚ ਇਹ ਮਹੱਤਵਪੂਰਨ ਕਦਮ ਵੀ ਹੋ ਸਕਦਾ ਹੈ। ਅਮਰੀਕਾ ਦੀ ਇਮੀਗ੍ਰੇਸ਼ਨ ਏਜੰਸੀ ਨੇ ਕੈਨੇਡਾ ਦੀ ਇੱਕ ਕੰਪਨੀ ਤੋਂ 20 ਮਜ਼ਬੂਤ ਬਖਤੀ ਵਾਲੀਆਂ ਗੱਡੀਆਂ ਮੰਗਵਾਉਣ ਦਾ ਫੈਸਲਾ ਕੀਤਾ ਹੈ। ਇਹ ਗੱਡੀਆਂ ਸੁਰੱਖਿਆ ਲਈ ਵਰਤੀਆਂ ਜਾਣਗੀਆਂ। ਇਹ ਵਾਹਨ ਵਰਤ ਕੇ ਉਹ ਆਪਣਾ ਕੰਮ ਹੋਰ ਵੀ ਸੁਰੱਖਿਅਤ ਅਤੇ ਆਸਾਨ ਤਰੀਕੇ ਨਾਲ ਕਰ ਸਕਣਗੇ।
ਅਮਰੀਕਾ ਦੀ ਇਮੀਗ੍ਰੇਸ਼ਨ ਅਤੇ ਕਸਟਮਜ਼ ਏਜੰਸੀ, ਜੋ ਆਈਸੀਈ ਦੇ ਨਾਮ ਨਾਲ ਜਾਣੀ ਜਾਂਦੀ ਹੈ, ਉਸਨੇ ਕੈਨੇਡਾ ਦੀ ਇੱਕ ਕੰਪਨੀ ਤੋਂ 20 ਬਖਤੀਦਾਰ ਵਾਹਨਾਂ ਦੀ ਖਰੀਦ ਕਰਨ ਦਾ ਫੈਸਲਾ ਕੀਤਾ ਹੈ। ਇਹ ਵਾਹਨ ਖਾਸ ਤੌਰ ਤੇ ਸੁਰੱਖਿਆ ਅਤੇ ਜਟਿਲ ਹਾਲਾਤਾਂ ਵਿੱਚ ਵਰਤਣ ਲਈ ਬਣਾਏ ਗਏ ਹਨ। ਆਈਸੀਈ ਦਾ ਕਹਿਣਾ ਹੈ ਕਿ ਇਹ ਵਾਹਨ ਵਰਤ ਕੇ ਉਹ ਆਪਣੇ ਸਟਾਫ ਅਤੇ ਜਨਤਾ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਨਾਲ-ਨਾਲ ਆਪਣੇ ਕੰਮ ਨੂੰ ਹੋਰ ਪ੍ਰਭਾਵਸ਼ਾਲੀ ਤਰੀਕੇ ਨਾਲ ਕਰ ਸਕਣਗੇ। ਇਹ ਖਰੀਦਦਾਰੀ ਆਈਸੀਈ ਦੀਆਂ ਸੁਰੱਖਿਆ ਯੋਜਨਾਵਾਂ ਵਿੱਚ ਇੱਕ ਮਹੱਤਵਪੂਰਨ ਕਦਮ ਮੰਨੀ ਜਾ ਰਹੀ ਹੈ, ਕਿਉਂਕਿ ਅਜਿਹੇ ਮਜ਼ਬੂਤ ਵਾਹਨ ਸਥਿਤੀ ਦੇ ਅਨੁਕੂਲ ਹਨ। ਜਦੋਂ ਕਿ ਕੋਈ ਜਟਿਲ ਕਾਰਵਾਈ ਕਰਨ ਦੀ ਲੋੜ ਹੋਵੇ ਤਾਂ ਇਹ ਬਹੁਤ ਮਦਦਗਾਰ ਸਾਬਿਤ ਹੋਣਗੇ। ਇਸ ਨਾਲ ਆਈਸੀਈ ਨੂੰ ਆਪਣੇ ਦਾਇਰਿਆਂ ਵਿੱਚ ਕੰਮ ਕਰਨ ਵਾਲਿਆਂ ਲਈ ਸੁਰੱਖਿਆ ਅਤੇ ਵਿਵਸਥਿਤ ਤਰੀਕੇ ਨਾਲ ਕਾਰਵਾਈ ਕਰਨ ਵਿੱਚ ਸਹੂਲਤ ਮਿਲੇਗੀ।
ਅੱਜ ਦੇ Canada news bulletin ਵਿੱਚ ਫਿਲਹਾਲ ਇੰਨਾ ਹੀ। ਕੱਲ ਫਿਰ ਮੁੜ ਹਾਜ਼ਰ ਹੋਵਾਂਗੇ ਨਵੀਆਂ ਤੇ ਖਾਸ ਖਬਰਾਂ ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।